ਪਿਆਰੇ ਬੱਚਿਓ, ਆਓ kanna Matra ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਆਓ ਪਹਿਲਾਂ kanna Matra ਦੀ ਮੁਹਾਰਨੀ ਬੋਲਦੇ ਹਾਂ। ਸੱਸੇ ਕੰਨਾ ਸਾ, ਹਾਹੇ ਕੰਨਾ ਹਾ, ਕੱਕੇ ਕੰਨਾ ਕਾ, ਖੱਖੇ ਕੰਨਾ ਖਾ, ਗੱਗੇ ਕੰਨਾ ਗਾ, ਘੱਗੇ ਕੰਨਾ ਘਾ, ਚੱਚੇ ਕੰਨਾ ਚਾ, ਛੱਛੇ ਕੰਨਾ ਛਾ, ਜੱਜੇ ਕੰਨਾ ਜਾ, ਝੱਜੇ ਕੰਨਾ ਝਾ, ਟੈਂਕੇ ਕੰਨਾ ਟਾ, ਠੱਠੇ ਕੰਨਾ ਠਾ, ਡੱਡੇ ਕੰਨਾ ਡਾ, ਢੱਡੇ ਕੰਨਾ ਢਾ, ਤੱਤੇ ਕੰਨਾ ਤਾ, ਥੱਥੇ ਕੰਨਾ ਥਾ, ਦੱਦੇ ਕੰਨਾ ਦਾ, ਧੱਦੇ ਕੰਨਾ ਧਾ, ਨੰਨੇ ਕੰਨਾ ਨਾ, ਪੱਪੇ ਕੰਨਾ ਪਾ। ਆਓ ਸ਼ਬਦ ਪੜ੍ਹਦੇ ਹਾਂ। ਕੱਕੇ ਕੰਨਾ ਕਾ, ਰਾਰਾ ਕਾਰ, ਤੱਤੇ ਕੰਨਾ ਤਾ, ਰਾਰਾ ਤਾਰ, ਹਾਹੇ ਕੰਨਾ ਹਾ, ਰਾਰਾ ਹਾਰ, ਘੱਗਾ ਰਾੜੇ ਕੰਨਾ ੜਾ ਘੜਾ, ਰਾਰੇ ਕੰਨਾ ਰਾ, ਜੱਜੇ ਕੰਨਾ ਜਾ ਰਾਜਾ, ਵਾਵੇ ਕੰਨਾ ਵਾ, ਜੱਜੇ ਕੰਨਾ ਜਾ ਵਾਜਾ, ਰਾਰੇ ਕੰਨਾ ਰਾ ਮੰਮਾ ਰਾਮ, ਦੱਦੇ ਕੰਨਾ ਦਾ ਲੱਲਾ ਦਾਲ, ਥੱਥੇ ਕੰਨਾ ਥਾ ਲੱਲਾ ਥਾਲ, ਸੱਸੇ ਕੰਨਾ ਸਾ ਗੱਗਾ ਸਾਗ, ਬੱਬੇ ਕੰਨਾ ਬਾ ਗੱਗਾ ਬਾਗ, ਰਾਰੇ ਕੰਨਾ ਰਾ ਤੱਤਾ ਰਾਤ, ਕੱਕੇ ਕੰਨਾ ਕਾ, ਕੱਕੇ ਕੰਨਾ ਕਾ ਕਾਕਾ, ਤੱਤੇ ਕੰਨਾ ਤਾ ਲੱਲੇ ਕੰਨਾ ਲਾ ਤਾਲਾ, ਮੰਮੇ ਕੰਨਾ ਮਾਂ, ਮੰਮੇ ਕੰਨਾ ਮਾਂ ਮਾਮਾ, ਨੰਨੇ ਕੰਨਾ ਨਾ, ਨੰਨੇ ਕੰਨਾ ਨਾ ਨਾਨਾ, ਚਿੱਚੇ ਕੰਨਾ ਚਾ, ਚਿੱਚੇ ਕੰਨਾ ਚਾ ਚਾਚਾ, ਦੱਦੇ ਕੰਨਾ ਦਾ, ਦੱਦੇ ਕੰਨਾ ਦਾ ਦਾਦਾ, ਪੱਪੇ ਕੰਨਾ ਪਾ, ਪੱਪੇ ਕੰਨਾ ਪਾ ਪਾਪਾ, ਬੱਬੇ ਕੰਨਾ ਬਾ, ਬੱਬੇ ਕੰਨਾ ਬਾ ਬਾਬਾ, ਰਾਰੇ ਕੰਨਾ ਰਾ, ਜੱਜੇ ਕੰਨਾ ਜਾ ਰਾਜਾ, ਵਾਵੇ ਕੰਨਾ ਵਾ, ਜੱਜੇ ਕੰਨਾ ਜਾ ਵਾਜਾ, ਕੱਕੇ ਕੰਨਾ ਕਾ, ਲੱਲੇ ਕੰਨਾ ਲਾ ਕਾਲਾ, ਗੱਗੇ ਕੰਨਾ ਗਾ, ਰਾਰੇ ਕੰਨਾ ਰਾ, ਗਾਰਾ। ਕੱਕਾ ਰਾੜੇ ਕੰਨਾ ੜਾ, ਕੜਾ। ਹਾਹਾ ਰਾਰੇ ਕੰਨਾ ਰਾ, ਹਰਾ। ਗੱਗਾ ਧੱਦੇ ਕੰਨਾ ਧਾ, ਗਧਾ। ਘੱਗਾ ਰਾੜੇ ਕੰਨਾ ੜਾ, ਘੜਾ। ਤੱਤਾ ਵਾਵੇ ਕੰਨਾ ਵਾ, ਤਵਾ। ਹਾਹਾ ਵਾਵੇ ਕੰਨਾ ਵਾ, ਹਵਾ। ਗੱਗੇ ਕੰਨਾ ਗਾ, ਜੱਜਾ ਰਾਰਾ, ਗਾਜਰ। ਚਿੱਚੇ ਕੰਨਾ ਚਾ, ਦੱਦਾ ਰਾਰਾ, ਚਾਦਰ। ਪੱਪੇ ਕੰਨਾ ਪਾ, ਲੱਲਾ ਕੱਕਾ, ਪਾਲਕ। ਜੱਜੇ ਕੰਨਾ ਜਾ, ਮੰਮਾ ਨਾਣਾ, ਜਾਮਣ। ਸੱਸੇ ਕੰਨਾ ਸਾ, ਬੱਬਾ ਨਾਣਾ, ਸਾਬਣ। ਦੱਦੇ ਕੰਨਾ ਦਾ, ਤੱਤਾ ਨਾਣਾ, ਦਾਤਣ। ਐੜਾ ਨੰਨੇ ਕੰਨਾ ਨਾ, ਰਾਰਾ, ਅਨਾਰ। ਜੱਜਾ ਮੰਮੇ ਕੰਨਾ ਮਾ, ਤੱਤਾ, ਜਮਾਤ। ਫੱਫਾ ਰਾਰੇ ਕੰਨਾ ਰਾ, ਕੱਕਾ, ਫਰਾਕ। ਦੱਦਾ ਵਾਵੇ ਕੰਨਾ ਵਾ, ਤੱਤਾ, ਦਵਾਤ। ਬੱਬਾ ਸੱਸਾ ਤੱਤੇ ਕੰਨਾ ਤਾ, ਬਸਤਾ। ਚੱਚਾ ਰਾਰਾ ਖੱਖੇ ਕੰਨਾ ਖਾ, ਚਰਖਾ। ਡੱਡੇ ਕੰਨਾ ਡਾ, ਕੱਕਾ ਟੈਂਕਾ ਰਾਰਾ, ਡਾਕਟਰ। ਸੱਸਾ ਰਾਰਾ ਦੱਦੇ ਕੰਨਾ ਦਾ, ਰਾਰਾ, ਸਰਦਾਰ। ਐੜਾ ਰਾਰਾ ਦੱਦੇ ਕੰਨਾ ਦਾ, ਸੱਸਾ, ਅਰਦਾਸ। ਦੱਦਾ ਸੱਸਾ ਤਤੇ ਕੰਨਾ ਤਾ, ਰਾਰਾ, ਦਸਤਾਰ। ਪੱਪਾ ਰਾਰਾ ਸ਼ਿਸ਼ੇ ਕੰਨਾ ਛਾ, ਦੱਦਾ, ਪ੍ਰਸ਼ਾਦ। ਬੱਬਾ ਹਾਹੇ ਕੰਨਾ ਹਾ, ਦੱਦਾ ਰਾਰਾ, ਬਹਾਦਰ। ਆਓ kanna Matra ਵਾਲੇ ਸ਼ਬਦਾਂ ਨੂੰ ਪੜ੍ਹਨ ਦਾ ਅਭਿਆਸ ਕਰੀਏ। ਕੱਕੇ ਕੰਨਾ ਕਾ, ਕੱਕੇ ਕੰਨਾ ਕਾ, ਕਾਕਾ। ਐੜੇ ਕੰਨਾ ਆ, ਕਾਕਾ ਆ। ਗੱਗੇ ਕੰਨਾ ਗਾ, ਨਾਣੇ ਕੰਨਾ ਨਾ, ਗਾਣਾ। ਗੱਗੇ ਕੰਨਾ ਗਾ, ਗਾਣਾ ਗਾ। ਦੱਦੇ ਕੰਨਾ ਦਾ, ਤੱਤਾ ਨਾਣਾ, ਦਾਤਣ। ਕੱਕਾ ਰਾਰਾ ਕਰ, ਦਾਤਣ ਕਰ। ਗੱਗੇ ਕੰਨਾ ਗਾ, ਜੱਜਾ ਰਾਰਾ, ਗਾਜਰ। ਖੱਖੇ ਕੰਨਾ ਖਾ, ਗਾਜਰ ਖਾ। ਪੱਪੇ ਕੰਨਾ ਪਾ, ਠੱਠਾ, ਪਾਠ। ਯੇ ਕੰਨਾ ਯਾ, ਦੱਦਾ, ਯਾਦ। ਕੱਕਾ ਰਾਰਾ ਕਰ, ਪਾਠ ਯਾਦ ਕਰ। ਸੱਸੇ ਕੰਨਾ ਸਾ, ਬੱਬਾ ਨਾਣਾ, ਸਾਬਣ। ਨੰਨੇ ਕੰਨਾ ਨਾ, ਘੱਗਾ ਸੱਸੇ ਕੰਨਾ ਸਾ, ਘਸਾ, ਸਾਬਣ ਨਾ ਘਸਾ।
ਮੰਮੇ ਕੰਨਾ ਮਾ, ਲੱਲੇ ਕੰਨਾ ਲਾ, ਮਾਲਾ। ਬੱਬਾ ਸੱਸਾ ਤਤੇ ਕੰਨਾ ਤਾ, ਬਸਤਾ। ਫੱਫਾ ਰਾੜੇ ਕੰਨਾ ੜਾ, ਫੜਾ। ਮਾਲਾ, ਬਸਤਾ, ਫੜਾ। ਰਾਰੇ ਕੰਨਾ ਰਾ, ਜੱਜਾ ਨੰਨਾ, ਰਾਜਨ। ਵਾਵੇ ਕੰਨਾ ਵਾ, ਜੱਜੇ ਕੰਨਾ ਜਾ, ਵਾਜਾ। ਵਾਵਾ ਜੱਜੇ ਕੰਨਾ ਜਾ, ਵਜਾ। ਰਾਜਨ, ਵਾਜਾ, ਵਜਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।